ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਭਾਈ ਇੱਕ ਵਿਆਹ ਰਿਹਾ ਮੇਰੀ ਫਰੈਂਡ ਦਾ ਤੇ ਮੈਂ ਕੁਝ ਗਿਫਟ ਕਰਨਾ ਚਾਹੁੰਦੀ ਸੀ ਤੇ ਸਰਦਾਰ ਜੀ ਨਾਲ ਸਲਾਹ ਕਰੀ ਏ, ਕਹਿੰਦੇ ਦੇਖ ਲੈ ਵੀ ਤੂੰ ਕੀ ਦੇਣਾ। ਮੈਂ ਸੋਚਿਆ ਸੀ ਵੀ ਸੂਟ ਹੁੰਦੇ ਆ ਜਿਹੜੀ ਕੁੜੀਆਂ ਦੀ ਜਾਨ ਹੁੰਦੀ, ਕਿਆ ਪਤਾ ਨਾਲ ਮੇਰਾ ਵੀ ਦਾਅ ਲੱਗ ਜਾਵੇ ਇੱਕ ਅੱਧੇ ਦਾ। ਠੀਕ ਹੈ, ਹਲੇ ਮੇਰੇ ਨਾਲ ਦੀ ਪਲਟਨ ਆਈ ਨਹੀਂ, ਮੰਮੀ ਤੇ ਦੀਦੀ ਨਹੀਂ, ਉਹਨਾਂ ਦਾ ਵੀ ਦਾਅ ਲੱਗ ਜਾਣਾ ਤਾਂ। ਉਹ ਫੇਰ ਕੁਛ ਕੰਮ ਸੀ, ਇਸ ਕਰਕੇ ਥੋੜੇ ਜਿਹੇ ਘਰ ਬਿਜ਼ੀ ਆ। ਤੇ ਮਿਲੋ ਜੀ ਪਹਿਲਾਂ ਮੇਰੀ ਸਹੇਲੀ ਨੂੰ।
ਹੈਲੋ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੇ ਹੁਣ ਭਾਜੀ ਨੂੰ ਵੀ ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਨੂੰ ਤਾਂ ਵੈਸੇ ਸਾਡੇ ਵਿਊਅਰਸ ਸਾਰੇ ਜਾਣਦੇ ਹੀ ਆ।
ਹਾਂ, ਕਿਆ ਤਾਂ ਹੀ ਇਹ ਵੇਟ ਕਰਵਾਉਂਦੇ ਆ ਵੀ ਜਾਣਦੇ ਆ ਸਾਰੇ।
ਸਹੀ ਗੱਲ ਹੈ।
ਦੇਖ ਲਓ। ਹਾਂ, ਹੁਣ ਅਸੀਂ ਸੂਟ ਦੇਖਣ ਲੱਗੇ ਆ ਵੀ ਵਧੀਆ ਜੀ ਭਾਈ ਦਿਖਾਓ ਸਾਨੂੰ ਸੂਟ।
ਲਓ ਜੀ, ਆਹ ਨਵੀਂ ਸਾਰੀ ਕਲੈਕਸ਼ਨ ਹੈ। ਲਓ ਜੀ, ਦੇਖਿਓ, ਇਹ ਫਰੰਟ, ਇਹ ਬਾਟਮ ਹੈ, ਬਾਟਮ ਤੇ ਵੀ ਬਹੁਤ ਅੱਛਾ ਕੰਮ ਹੈ।
ਰੇਂਜ ਤੁਹਾਨੂੰ ਦੱਸੀ, ਉਹਦੇ ਅੰਡਰ ਅੰਡਰ ਹੀ ਦਿਖਾਇਓ ਹਨਾ।
ਠੀਕ ਹੈ ਜੀ, ਤੁਸੀਂ ਸੂਟ ਕਰੋ ਪਸੰਦ ਜੀ।
ਤੂੰ ਦੇਖ ਭਾਈ ਕਿਹੜਾ ਕਿੱਦਾਂ ਦਾ ਲੈਣਾ ਸੂਟ, ਕਿਉਂਕਿ ਪਾਉਣਾ ਤੈਂ ਆ।
ਸ਼ੇਡ ਦੇਖੋ ਤੁਸੀਂ।
ਇਹ ਤਾਂ ਉਤਰ ਜਾਣੇ ਇਹਦੇ ਸਿੱਪੀਆਂ ਤਾਂ।
ਨਹੀਂ ਜੀ ਨਹੀਂ, ਇੰਨੀ ਜਲਦੀ ਇਹ ਕਿਸ ਨਹੀਂ ਉਤਰਨਾ।
ਦੇਖ ਲਓ ਹੁਣ ਵੀਡੀਓ ਰਿਕਾਰਡ ਹੁੰਦੀ ਆ।
ਲਓ ਜੀ ਲਓ, ਮੈਂ ਕਿਹਾ ਗਰੰਟੀ ਵਾਲੀ ਚੀਜ਼ ਦਊਂਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹਾਂ, ਠੀਕ ਹੈ।
ਹਾਂਜੀ।
ਹੁਣ ਤਾਂ ਚੱਲ ਫਾਇਦਾ ਵੀ ਆ, ਅੱਗੇ ਲਾਈਨਿੰਗ ਵਾਲੇ ਸੂਟ ਪੈ ਜਾਣੇ ਠੰਡਾ ਕਰਕੇ।
ਹਾਂਜੀ ਹਾਂਜੀ ਹਾਂ, ਇਸ ਟਾਈਮ ਟੋਟਲੀ ਹੋਈ ਨਾ ਫੈਬਰਿਕ ਲਾਈਨਿੰਗ ਵਾਲਾ ਹੀ ਆ ਰਿਹਾ।
ਹੂੰ।
ਡਿਜ਼ਾਈਨ ਦੇਖੋ ਤੁਸੀਂ ਕਿਹੜਾ ਪਸੰਦ ਹੈ, ਉਸੇ ਕਲਰ ਦੇ ਦਿਓ ਤੁਹਾਨੂੰ।
ਕੁਛ ਦੱਸ ਜੇ ਅਗਰ ਤੇਰੀ ਕਲਰ ਚੋਇਸ ਹੈਗੀ ਆ ਵੀ ਮੈਨੂੰ ਇਹੋ ਜਿਹਾ ਕਲਰ ਲੈਣਾ ਵੀ ਇਹੋ ਜਿਹਾ ਲੱਤਾ ਨਹੀਂ ਕੁਛ।
ਕੋਈ ਚੁਆਇਸ।
ਇਹ ਦੀਦੀ ਰਾਇਲ ਬਲੂ ਜਿਹਾ ਕਲਰ ਨਹੀਂ ਹੁੰਦਾ ਜਿਹੜਾ?
ਲਓ ਜੀ,
ਰਾਇਲ ਬਲੂ ਜਿਹਾ ਦਿਖਾਓ।
ਅਸੀਂ ਸੋਚਿਆ ਭਾਈ ਗਿਫਟ ਦੇਣਾ ਹੀ ਆ, ਗਿਫਟ ਜੇ ਅਗਲੇ ਨੂੰ।
ਪਸੰਦ ਦਾ ਹੀ ਦੇ ਦਈਏ, ਪਾਉਣਾ ਤਾਂ ਭਾਈ ਇਹਨੇ ਆ, ਠੀਕ ਨਹੀਂ ਗੱਲ?
ਹਾਂ ਜੇ ਬਿਲਕੁਲ ਬਿਲਕੁਲ ਹਾਂ। ਤੇ ਅਸੀਂ ਭੈਣ ਨੂੰ
ਚਲ ਪਾ ਕੇ ਕਹੂਗੀ ਵੀ ਜੈਸਮੀਨ ਤੇ ਭਾਜੀ ਨੇ ਦਵਾਇਆ ਤਾਂ ਭਾਈ ਹੋਰ ਕੀ ਚਾਹੀਦਾ।
ਅਸੀਂ ਭਾਈ ਰਿਕੁਐਸਟ ਕਰੀ ਫਿਰ ਭੈਣ ਨੂੰ ਵੀ ਜੇ ਤੁਹਾਡੀ ਭਾਈ ਜੇ ਤੁਸੀਂ ਆ ਸਕਦੇ ਤਾਂ ਨਾਲ ਆ ਜਾਓ, ਹਨਾ।
ਲਓ ਜੀ, ਤੁਹਾਡਾ ਫੇਵਰੇਟ ਕਲਰ ਮਿਲ ਗਿਆ ਜੀ, ਰਾਇਲ ਬਲੂ।
ਇਹ ਕਹਿੰਦੇ ਨਹੀਂ ਕੋਈ ਗੱਲ ਨਹੀਂ, ਇਹਦੇ ਨਾਂ ਦਾ ਹੀ ਮੈਂ ਲੈ ਕੇ ਗਈ ਆ ਪਰਸੋਂ ਚੌਥੇ। ਕਿਉਂ ਭਾਜੀ?
ਡਿਜ਼ਾਈਨ ਹੈ ਹੀ ਬਹੁਤ ਵਧੀਆ ਜੀ। ਆਹ ਦੇਖੋ, ਆਹ ਬਾਟਮ ਇਹਦੀ, ਆਹ ਦੁਪੱਟਾ ਇਹਦਾ, ਬਹੁਤ ਪਿਆਰਾ ਪੀਸ ਹੈ ਇਹ। ਯੈਲੋ ਬਾਟਮ ਤੋਂ ਵੀ ਅੱਛਾ ਕੰਮ ਹੈ ਇਹਦੇ, ਬਾਜੂ ਤੇ ਵੀ ਬਹੁਤ ਪਿਆਰਾ ਪੀਸ ਹੈ। ਆਹ ਦੇਖੋ, ਇਹ ਬਾਟਮ ਹੈ ਜੀ, ਆਹ ਦੁਪੱਟਾ ਇਹਦਾ, ਆਹ ਸਟਾਈਲ ਹੈ। ਚਾਹੇ ਤੁਸੀਂ ਪਲਾਜ਼ੋ ਬਣਾ ਲਓ, ਚਾਹੇ ਸਲਵਾਰ ਬਣਾ ਲਓ, ਦੋਨੋਂ ਚੀਜ਼ਾਂ ਬਣਾਉਂਗੇ ਤੁਹਾਡੇ।
ਚਾਹੀਦਾ ਤੁਸੀਂ ਇੰਨੇ ਕਾਹਨੂੰ ਕਸ਼ਟ ਕੱਟਦੇ ਹੋ ਲੋਕ। ਉਹ ਪਹੁੰਚ ਗਏ ਉੱਥੇ। ਆਏਂ ਦਿਖਾਓ ਵੀ ਫੋਟੋ ਵਾਲਾ ਪੀਸ ਭਾਈ, ਏਦਾਂ ਸੂਟ ਰੈਡੀ ਹੋਣਾ ਇਹ।
ਹਾਂ।
ਲਓ ਜੀ, ਇੱਕ ਚੀਜ਼ ਇਹ ਦੇਖੋ ਸ਼ਿਮਰ ਚ, ਇਹ ਹੈ, ਇਹ ਵੀ ਲੇਟੈਸਟ ਆਇਆ,
ਹਾਏ ਆ ਕਿੰਨਾ ਸੋਹਣਾ ਇਹ,
ਇਹ ਅੱਜ ਆਇਆ ਲੇਟੈਸਟ ਆਇਆ। ਚਾਰ ਸ਼ੇਡ ਆਏ ਇਹਦੇ ਚ ਵੀ, ਚਾਰੋਂ ਸ਼ੇਡ ਬੜੇ ਪਿਆਰੇ ਨੇ।
ਕਿੰਨਾ ਘੈਂਟ ਆ ਯਾਰ ਇਹ। ਇਹਦਾ ਕੀ ਪ੍ਰਾਈਸ ਹੈ?
ਬਾਜੂ ਤੁਸੀਂ ਸੂਟ ਕਰੋ ਪਸੰਦ ਜੀ।
ਪਹਿਲਾਂ ਪਸੰਦ ਕਰੋ ਤੁਸੀਂ, ਪ੍ਰਾਈਸ ਨੂੰ ਕਿਆ ਹੈ।
ਪ੍ਰਾਈਸ ਤਾਂ ਜੋ ਹੈਗਾ, ਜੋ ਲੱਗ ਹੀ ਜਾਣਾ।
ਹਾਏ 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 ਹਾਏ, ਜਦ ਮੈਂ ਲੈ ਲਿਆ ਨਾ ਤੁਸੀਂ ਕਹਿਣਾ ਇੰਨਾ ਮਹਿੰਗਾ।
ਹੋਰ ਕਿਆ। ਲੈ ਦੱਸ।
ਆਹ ਦੇਖੋ, ਮਹਿੰਗੇ ਹੁੰਦੇ ਹੀ ਨਹੀਂ ਸਾਡੇ ਕੋਲ।
ਭਾਜੀ ਦਿਖਾਇਓ ਮੈਨੂੰ, ਦਿਖਾਇਓ। ਬਹੁਤ ਸੋਹਣਾ ਸੂਟ ਆ ਇਹ, ਬਹੁਤ ਸੋਹਣਾ ਸੂਟ ਆ।
ਬਾਕੀ ਸੋਹਣਾ ਤਾਂ ਹੈ।
ਮੇਰੇ ਪਰ ਕੁਛ ਹੋਰ ਸੋਹਣਾ ਲੱਗਦਾ।
ਇੱਧਰ ਨੂੰ ਤਾਂ ਦਿਖਾ।
ਆਹ ਦੇਖੋ, ਲਾਲ ਸ਼ੇਡ ਵੀ ਆਇਆ, ਆਹ ਵੀ ਸ਼ੇਡ ਬੜੀ ਵਧੀਆ ਜੀ।
ਇੱਕ ਮਿੰਟ, ਹਾਂ, ਹੁਣ ਆਇਆ।
ਆਹ ਦੇਖੋ,
ਸੱਚੀ ਇਹ ਬਹੁਤ ਸੋਹਣਾ ਸੂਟ ਆ ਇਹ। ਭਾਜੀ ਵੈਸੇ ਮੈਨੂੰ ਦੱਸੋ ਤਾਂ ਸਹੀ ਵੀ ਐਸਟੀਮੇਟ।
ਇਹ 2000 ਦੀ ਰੇਂਜ 'ਚ।
ਸੋਹਣਾ ਹੈ ਆਹ।
ਬਾਕੀ ਜੋ ਹੋਊਗਾ ਮਾਨ ਤਾਨ ਕਰ ਦੂੰਗਾ।
ਨਹੀਂ, ਸੋਹਣਾ ਸੂਟ।
ਤੁਸੀਂ ਸੂਟ ਦੇਖੋ ਪਹਿਲਾਂ, ਸਾਰੇ ਰੰਗ ਬੜੇ ਪਿਆਰੇ ਇਹਦੇ ਆਏ ਅੱਜ।
ਹਾਂ,
ਇਹਦੇ ਵਿੱਚ ਇਹਦੇ ਭੈਣ ਭਾਈ ਆ। ਹਾਏ,
ਆਹ ਚਾਰ ਕਲਰ ਆਏ।
ਆਇਆ ਤੈਨੂੰ ਕੋਈ ਪਸੰਦ ਹਲੇ ਤੱਕ?
ਫਿਰ ਕਲਰ ਤਾਂ ਵੀ ਸੋਹਣਾ ਹੈ ਜੀ।
ਆਹ
ਆਹ ਨਾ, ਚਲੋ ਇਹਨੂੰ ਸਾਈਡ ਪਰ ਕੱਢੋ, ਹੋਰ ਵੀ ਦੇਖ ਲੈਂਦੇ ਆ, ਆਪਸ਼ਨ ਚ ਕੱਢ ਲੈਂਦੇ ਆ ਇਹਨੂੰ ਜੇ ਕੋਈ
ਕਲਰ। ਹਾਂ, ਆਪਸ਼ਨ ਚ ਕੱਢ ਲਓ।
ਲੋ ਜੀ ਲੋ।
ਹੋਰ ਪਸੰਦ ਆਉਂਦਾ।
ਹੂੰ
ਵੈਸੇ ਕੁੜੀ ਦੀ ਡਿਮਾਂਡ ਬਲੂ ਹੈ ਜੀ, ਉਹੀ ਦਿਖਾਓ ਤੁਸੀਂ।
ਅੱਛਾ ਜੀ,
ਬਲੂ ਚ ਕਾਹਨੂੰ,
ਹੂੰ
ਰਾਇਲ ਬਲੂ।
ਰਾਇਲ ਬਲੂ ਜਿਹੜਾ ਪਹਿਲਾਂ ਦਿਖਾਇਆ, ਇਹਦੇ ਨਾਲ ਦੇ ਹੋਰ ਦਿਖਾ ਦਿਓ।
ਹਾਂਜੀ, ਲੋ ਜੀ ਲੋ।
ਜੇ ਆਹ ਵਾਲਾ ਲੈਣਾ ਕਿਤੇ ਤੇਰਾ ਦਿਲ ਤਾਂ ਨਹੀਂ ਕਰਦਾ ਵੀ ਮੈਂ
ਦੇਖਿਆ ਮੇਰਾ ਘਰ ਵਾਲਾ ਮੈਨੂੰ ਕਿੰਨਾ ਜਾਣਦਾ, ਦੇਖ ਲਓ।
ਵੀ ਕਿਤੇ ਕਹਿੰਦੀ ਹੋਊਗੀ ਵੀ ਬਾਅਦ ਮੈਂ ਦਵਾ ਮਾਰ ਜੂੰਗੀ।
ਆਹ ਦੇਖੋ, ਆਹ ਵੀ ਬੜਾ ਵਧੀਆ ਪੀਸ ਆਇਆ।
ਲਓ ਭਾਈ, ਸੂਟ ਆ ਵੀ ਸੋਹਣਾ ਵੈਸੇ।
ਤੁਹਾਡੇ ਬਜਟ ਚੋਂ ਬਾਹਰ ਨਹੀਂ ਜਾਂਦੀ। ਇੱਕ ਵਾਰੀ ਪੁੱਛੂੰਗੀ ਜ਼ਰੂਰ ਵੀ ਹਾਂ ਦਵਾ ਸਕਦੇ ਹੋ, ਜੇ ਤੁਸੀਂ ਕਹਤਾ ਲੈ ਲਾ ਠੀਕ ਆ, ਨਹੀਂ ਫੇਰ ਲੈ ਲੂੰਗੀ ਕੋਈ ਨਾ।
ਠੀਕ ਹੈ, ਠੀਕ ਹੈ। ਲਓ, ਸੂਟ ਉਹ ਵੀ ਬਹੁਤ ਸੋਹਣੇ ਲੱਗੇ ਹੋਏ ਉੱਪਰ ਡੰਮੀਆਂ ਪਰ ਹਨਾ।
ਮਾਸੀ ਨੂੰ ਸਾਰੇ ਹੀ ਪਸੰਦ ਨੇ, ਸਾਰੇ ਸੋਹਣੇ ਲੱਗੇ ਨੇ।
ਹੂੰ।
ਹਾਂ, ਉਦਣ ਮੈਂ ਰੈੱਡ ਰੈੱਡ ਕਰਤਾ, ਇਹਨਾਂ ਨੇ ਦੇਖਿਓ ਬਲੂ ਬਲੂ ਕਰਵਾ ਦੇਣਾ।
ਲੋ ਜੀ, ਇੱਕ ਆਹ ਦੇਖੋ,
ਨਹੀਂ, ਜਿਹੜੀ ਚੁਆਇਸ ਆ ਬੰਦੇ ਦੀ ਉਹ ਦੇਖਣਾ ਚਾਹੀਦਾ।
ਅੱਧੀ ਇਹਦੇ ਬਾਜੂ ਤੇ।
ਭਾਈ ਮਾੜੇ ਜਿਹੇ ਹੱਥ ਹੁੱਥ ਲਾ ਕੇ ਦੇਖ ਵੀ ਨਹੀਂ ਐਦਾਂ ਹੈ ਐਦਾਂ।
ਲੋ ਜੀ, ਆਹ ਦੁਪੱਟਾ ਇਹਦਾ।
ਹੂੰ। ਦੁਪੱਟਾ ਸੋਹਣਾ ਵੈਸੇ ਇਹਦਾ।
ਸੋਹਣਾ ਹੈ ਨਾ ਇਹ।
ਹੂੰ।
ਲੈ ਕੇ ਦੇਖ ਇਹਨੂੰ, ਦਾਣੇ ਲੈ ਕੇ ਦੇਖ ਮਾੜਾ ਜਿਹਾ ਸ਼ੀਸ਼ੇ ਚ ਨੂੰ ਲਾ ਕੇ ਤਾਂ ਦੇਖ।
ਲੋ ਜੀ, ਲੈ ਕੇ ਦੇਖੋ ਜੀ।
ਕਲਰ ਤਾਂ ਸੋਹਣਾ ਦੀਦੀ ਮੈਨੂੰ।
ਤੁਹਾਨੂੰ ਤੂੰ ਦੱਸ ਵੀ ਤੈਂ ਪਾਉਣਾ ਯਾਰ,
ਇਹ
ਕਲਰ ਤਾਂ ਸੋਹਣਾ ਹੈ।
ਮੈਨੂੰ ਤਾਂ ਸੋਹਣਾ ਹੀ ਆ।
ਹਾਂ, ਦੇਖ ਲਓ ਜੇ ਚੁੱਭਦੀ ਚਾਪਦੀ ਲੱਗਦੀ ਕਿੱਦਾਂ।
ਤੁਸੀਂ ਦੇਖੋ। ਹਾਂ,
ਇੱਕ ਡਿਜ਼ਾਈਨ ਆ ਵੀ ਦੇਖੋ,
ਬਿਲਕੁਲ ਬਿਲਕੁਲ।
ਆਹ ਵੀ ਕਲਰ ਬੜਾ ਚੱਲ ਰਿਹਾ। ਆਹ ਵੀ ਡਿਜ਼ਾਈਨ,
ਸ਼ਾਈਨਿੰਗ ਜੀ ਵਾਲਾ ਦਿਖਾਓ, ਸ਼ਾਈਨਿੰਗ ਜੀ ਵਾਲਾ।
ਸੂਟ ਵੈਸੇ ਭਾਜੀ ਐਤਕੀ ਵਧੀਆ ਆਏ ਵੀ ਸਾਰੇ ਹੀ ਹਨਾ।
ਸਾਰੇ ਡਿਜ਼ਾਈਨ।
ਹਾਂ ਸੱਚੀ ਸੱਚੀ
ਸਾਰੇ ਹੀ ਵਧੀਆ।
ਫੈਸਟੀਵਲ ਸੀਜ਼ਨ ਇਸ ਟਾਈਮ, ਵਿਆਹ ਸ਼ਾਦੀ ਦਾ ਸੀਜ਼ਨ ਹੈ, ਸਾਰੇ ਹੁਣ ਉਹਦੇ
ਵਿਆਹ ਸ਼ਾਦੀਆਂ ਦਾ
ਭਾਜੀ
ਹਿਸਾਬ ਨਾਲ।
ਸੀਜ਼ਨ ਸ਼ੁਰੂ ਹੋ ਗਿਆ।
ਸ਼ਾਈਨਿੰਗ ਜੀ ਵਾਲੇ ਦਿਖਾਓ ਸੂਟ।
ਲੋ ਜੀ ਲੋ।
ਮੋਰ ਪੰਖੀਆ ਕਲਰ ਦਿੱਤਾ ਵਾ ਕੋਈ?
ਹਾਂ, ਮੋਰ ਪੰਖੀਆ ਕਲਰ ਮੈਂ ਨਾ ਉਹਦੇ ਆਪਣੇ ਪਾਇਆ ਸੀਗਾ ਅੰਗੇਜਮੈਂਟ ਤੇ।
ਲੋ ਜੀ ਲੋ, ਠੀਕ ਹੈ। ਇੱਕ ਮੈਡਮ, ਇੱਕ ਸੂਟ ਚੱਕਿਓ ਪਿੱਛੇ ਜਿਹੜੇ ਨਵੇਂ ਆਏ ਕਲਰ।
ਹਮ।
ਭਾਜੀ, ਸੂਟ ਤਾਂ ਵੀ ਕਿੰਨੇ ਸੋਹਣੇ ਸੋਹਣੇ ਪਏ ਆ। ਕਿਆ ਮੈਂ ਕੱਢ ਸਕਦੀ ਹਾਂ?
ਹਾਂਜੀ ਹਾਂਜੀ ਹਾਂਜੀ, ਜਿਹੜਾ ਮਰਜ਼ੀ ਲਓ, ਦੇਖੋ।
ਮੰਮੀ ਜੀ
ਆਹੀ ਸੋਚਦਾ ਤਾਂ ਮੈਂ, ਹਾਂ
ਹੈ, ਤੁਸੀਂ ਤਾਂ ਬਹੁਤ ਕੁਝ ਸੋਚਦੇ ਹੋ।
ਸੱਚੀ ਹਾਂ ਸੋਚਦਾ ਤਾਂ ਮੈਂ।
ਲਓ ਜੀ ਲਓ, ਜਿਹੜਾ ਮਰਜ਼ੀ ਦੇਖੋ, ਆਪਣੀ ਮਰਜ਼ੀ ਨਾਲ ਲਓ। ਉਹ ਲਓ ਜੀ,
ਉਹਦਾ ਦੋਹੇ ਇਕੱਠੇ ਹੀ ਹੋ ਗਏ ਇੱਕੋ ਕਲਰ ਦੇ।
ਨਹੀਂ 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 ਨਹੀਂ, ਹਾਂ, ਕਲਰ ਤਾਂ ਦੇਖੋ ਕਿੰਨਾ ਸੋਹਣਾ ਆ ਹਨਾ।
ਆਹ ਦੇਖੋ ਕਿੰਨਾ ਪਿਆਰਾ ਪੀਸ ਹੈ,
ਵੈਸੇ ਕਲਰ
ਹੂੰ
ਹੂੰ।
ਸੋਹਣਾ, ਪਰ ਇਹਦੀ ਕਢਾਈ ਥੋੜੀ ਜਿਹੀ ਉਹ ਲੱਗਦੀ ਮੈਨੂੰ। ਬਾਕੀ ਤੂੰ ਦੇਖ ਭਾਈ, ਤੇਰੀ ਚੋਇਸ ਹੋਰ ਹੋ ਸਕਦੀ ਆ।
ਦੁਪੱਟਾ ਵੀ ਬਹੁਤ ਪਿਆਰਾ ਇਹਦਾ। ਆਹ ਦੇਖੋ ਜੀ, ਲੈ ਕੇ ਦੇਖੋ ਦੁਪੱਟਾ ਤੁਸੀਂ।
ਕਲਰ ਬਹੁਤ ਸੋਹਣਾ ਹੈ ਯਾਰ।
ਹੂੰ।
ਦੇਖ, ਟਰਾਈ ਤਾਂ ਕਰੀ ਚੱਲ, ਚੌਥਾ ਪੂਰੇ ਕਰੀ ਚੱਲ, ਵਿਆਹ ਵੀ ਲਾ ਕੇ ਦੇਖ ਲਿਆ, ਵੀ ਲਾ ਕੇ ਦੇਖ ਲਿਆ।
ਹੋਰ ਦੇਖੋ ਤੁਸੀਂ, ਲੈ ਕੇ ਦੇਖੋ ਡਿਜ਼ਾਈਨ।
ਸ਼ੀਸ਼ੇ ਚ ਨੂੰ ਚੈੱਕ ਕਰੀ ਜਾ।
ਉਹ ਸਾਹਮਣੇ ਸੀਸਾ ਹੈਗਾ।
ਹਾਂਜੀ ਹਾਂਜੀ,
ਤਾਂ ਹੀ ਬਿਠਾਈ ਮੈਂ ਉਰੇ ਵੀ, ਮਿਰਰ ਤੇ ਚੈੱਕ ਕਰ ਲਾ ਭਾਈ।
ਹਾਂ, ਇਹ ਵੀ
ਦੇਖੋ ਜੀ।
ਹਾਂ ਵੀ ਸੋਹਣਾ ਹੈ ਵੀ।
ਗੱਲ ਠੀਕ ਆ ਭਾਈ।
ਲਓ ਜੀ, ਹੁਣ ਇੱਕ ਸੂਟ ਆਹ ਦੇਖੋ, ਆਹ ਵੀ ਚੀਜ਼ ਨਵੀਂ ਆਈ ਹੈ, ਜਿਹਦੇ ਹੁਣੇ ਆਏ ਜੀ ਚਾਰ ਸ਼ੇਡ ਇਹਦੇ। ਲਓ ਜੀ,
ਇਹ ਵੀ ਸੋਹਣਾ, ਇਹ ਵਿਆਹ ਸ਼ਾਦੀ ਨੂੰ ਜਿਵੇਂ ਮਰਜ਼ੀ ਪਾ ਲਓ।
ਹੂੰ।
ਹੂੰ।
ਆਹ ਦੇਖੋ ਜੀ, ਆਹ ਬਾਟਮ ਹੈ ਜੀ, ਆਹ ਹੋ ਗਿਆ ਇਹਦਾ ਦੁਪੱਟਾ।
ਇਹ ਜਿਹਾ ਹੈਗਾ ਕਲਰ ਨਹੀਂ? ਦੇਖ ਲੈ, ਇਹ ਲੈ ਲੈਣਾ ਜੇ ਲੈਣਾ ਲੈ ਲਓ, ਲੈ ਲਾ।
ਇਹਦੇ ਵਿੱਚ ਚਾਰ ਕਲਰ ਆਏ, ਇਹਦੇ ਵਿੱਚ ਵੀ ਚਾਰੋਂ ਕਲਰ ਬੜੇ ਪਿਆਰੇ ਆ।
ਹਾਏ, ਹਾਂ, ਉਹ ਪਏ ਆ, ਇੱਕ ਉਹ ਪਿੰਕ ਉਹ ਪਿਆ ਤੁਹਾਡੇ ਪਿੱਛੇ ਪਿਆ।
ਮੈਡਮ ਕਲਰ ਫੜਾਇਓ ਇਹਦੇ,
ਹਾਂ,
ਚਾਰੋਂ ਰੰਗ ਦੇ।
तीन है यहाँ पे।
ਇੱਕ ਹੋਰ ਹੋਗਾ।
ਇੱਕ ਮੇਰੇ ਖਿਆਲ ਚ ਭਾਈ ਲੈ ਗਿਆ, ਲੈ ਗਏ, ਇੱਕ ਲੈ ਗਏ।
एक ले गए हैं, हाँ, यहाँ बैठे हुए हैं।
ਹਾਂ,
ਹਾਂ, ਇੱਕੋ ਬੈਠਾ ਸੀ ਇਹਦੇ। ਲਓ ਜੀ, ਚਾਰੋਂ ਸ਼ੇਡ ਬੜੇ ਪਿਆਰੇ ਆ।
ਪਿੰਕ ਵੀ ਕਿੰਨਾ ਸੋਹਣਾ ਯਾਰ।
ਸੂਟ ਨੂੰ ਕਦੇ ਲੇਡੀਜ਼ ਕਹਿੰਦੀ ਹੁੰਦੀ ਆ ਵੀ ਸੂਟ ਕੋਈ ਮਾੜਾ ਹੈ? ਹਰੇਕ ਹੀ ਸੋਹਣਾ ਲੱਗਦਾ ਸੂਟ ਤਾਂ ਲੇਡੀਜ਼ ਨੂੰ।
ਤੁਸੀਂ ਆਹ ਵੀ ਸੂਟ ਬਹੁਤ ਪਿਆਰਾ ਤਿਆਰ ਹੋ ਗਿਆ।
ਪਿੰਕ ਕਿੰਨਾ ਸੋਹਣਾ ਹੈ।
ਕਰ ਭਾਈ ਟਰਾਈ ਲਗਾ ਕੇ, ਆਹ ਚੀਜ਼ਾਂ ਲਗਾ ਕੇ ਦੇਖ
ਲਓ ਜੀ,
ਆ ਵੈਸੇ ਸੂਟ ਸੋਹਣੇ ਆ ਭਾਈ, ਐਵੇਂ ਕਹੀਏ ਨਾ, ਸੂਟ ਵਧੀਆ ਹੈ।
ਸ਼ੀਸ਼ੇ ਚ ਨੂੰ, ਆਪ ਡਿਸੀਜਨ ਲੈ। ਖੜੀ ਹੋ ਕੇ ਮੰਮੀ, ਸ਼ੀਸ਼ੇ ਚ ਨੂੰ ਆਪ ਡਿਸੀਜਨ ਲੈ, ਤੈਨੂੰ ਬਿਠਾਤਾ।
ਹਾਂ, ਸੋਹਣਾ ਹੈ ਵੀ।
ਸਾਰੇ ਸੋਹਣੇ ਆ, ਕੁਛ ਕਹਿੰਦੇ ਹੈ ਨਹੀਂ ਵੀ ਮੈਂ ਇਹਦੇ ਚ ਫਸ ਗਈ, ਮੈਨੂੰ ਉਹ ਵੀ ਸੋਹਣਾ ਲੱਗਦਾ, ਮੈਨੂੰ ਆ ਵੀ ਸੋਹਣਾ ਲੱਗਦਾ, ਤਾਂ ਅਸੀਂ ਕੁਛ ਕਹੀਏ।
ਆਹ ਲਓ, ਲਗਾ ਕੇ ਦੇਖੋ ਇਹ।
ਇਹ ਤੈਨੂੰ ਭੈਣ ਉਰੇ ਤਾਂ ਹੀ ਲਿਆਂਦਾ ਭਾਈ ਵੀ ਆਪਣਾ ਪਸੰਦ ਕਰ ਲਓ ਚੰਗੀ ਤਰ੍ਹਾਂ, ਹਨਾ?
ਆਹ
ਤੁਹਾਨੂੰ ਲਿਆਣਾ ਤਾਂ ਤਾਂ ਹੀ ਫਾਇਦਾ।
ਨਹੀਂ ਤਾਂ ਫਿਰ ਮੈਂ ਆਪੇ ਚੱਕ ਕੇ ਲਿਆਣਾ ਸੀ।
ਹਾਂ, ਨਹੀਂ ਫੇਰ ਅਸੀਂ ਆਪਣੀ ਮਰਜ਼ੀ ਨਾਲ ਤਾਂ ਲੈ ਜਾਣਾ ਤਾਂ।
ਸੋਹਣਾ ਹੈ ਵੀ। ਦੇਖ ਮੇਰੇ ਚ ਚੈੱਕ ਕਰ।
ਹੂੰ।
ਤੁਸੀਂ ਆਪਣੀ ਚੁਆਇਸ ਦੇਖੋ,
ਠੀਕ ਹੈ, ਤੂੰ ਇਹ ਲੈ ਲਾ, ਮੈਨੂੰ ਤਾਂ ਕੋਈ ਇਸ਼ੂ ਨਹੀਂ। ਇਹ ਜਿਹਾ ਹੈਗਾ ਹੋਣਾ ਵੀ ਨਹੀਂ ਕਲਰ ਹਨਾ।
ਨਹੀਂ।
ਦੇ ਦੋ ਫਿਰ, ਇਹ ਦੇ ਦੋ
ਲਓ ਜੀ,
ਹਨਾ, ਇਹ ਲੈ ਲਈਏ ਫਿਰ।
ਦੇਖ ਲਓ।
ਚਲੋ ਦੇਖ ਲੈਂਦੇ ਆ 2 ਮਿੰਟ ਦੋ ਜੀ ਸਾਨੂੰ।
ਲਓ ਜੀ, ਫੁਲਕਾਰੀ ਆ ਗਈ ਭਾਈ,
ਕੋਈ ਸ਼ਗਨ ਕਰਨ ਵਾਸਤੇ ਕੋਈ ਫੁਲਕਾਰੀ ਚਾਹੀਦੀ ਹੋਈ ਤਾਂ ਡਿਜ਼ਾਈਨ ਬੜੇ ਵਧੀਆ ਆਏ ਹੋਏ ਸਾਰੇ ਇਹਦੇ।
ਫੁਲਕਾਰੀਆਂ ਵੀ।
ਮੈਨੂੰ ਗਾਣਾ ਯਾਦ
ਹੂੰ
ਆਹ ਦੇਖੋ ਜੀ, ਲਓ ਜੀ, ਲੈ ਕੇ ਦੇਖੋ ਜੀ,
ਹੈ, ਕਹਿੰਦੇ ਪਾਵੇਂ ਫੁਲਕਾਰੀ ਉੱਤੇ ਬੇਲ ਬੁੱਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ।
ਹੂੰ।
ਇੱਕ ਡਿਜ਼ਾਈਨ ਆਹ ਬੜਾ ਵਧੀਆ ਆਇਆ ਜੀ।
ਲਓ ਜੀ, ਡਿਜ਼ਾਈਨ ਦੋਨੋਂ ਬੜੇ ਪਿਆਰੇ ਆਏ ਆ।
ਡਿਜ਼ਾਈਨ, ਹਾਂ ਡਿਜ਼ਾਈਨ ਸੋਹਣੇ ਆਏ ਵੇ।
ਸੋਹਣੀ ਹੈ ਹਨਾ।
ਹੂੰ।
ਹੁਣ ਤਾਂ ਭਾਜੀ ਅੱਗੇ ਅੱਗੇ ਫੁਲਕਾਰੀਆਂ ਬਹੁਤ ਹੈਵੀ ਵੀ ਆਉਣ ਲੱਗ ਗਈਆਂ, ਭਰ ਭਰ ਕੇ।
ਹਾਂਜੀ ਹਾਂਜੀ ਹਾਂਜੀ, ਇਹ ਜਿਹੜੀ ਚੀਜ਼ ਹੈ ਰੈਗੂਲਰ ਵੀ ਯੂਜ਼ ਆ ਜਾਂਦੀ ਹੈ, ਸੋਬਰ ਅੱਛੀ ਵੀ।
ਇਹ ਸੋਬਰ ਜੀ ਵੀ ਹੈ ਇਹ, ਨਾ ਇਹ ਸਿੰਪਲ ਚ ਆ ਗਈ, ਨਾ ਇਹ ਭਰਮੀ ਚ ਆ ਗਈ।
ਹਾਂਜੀ ਹਾਂਜੀ ਹਾਂਜੀ,
ਇਹ ਬਹੁਤ ਸੋਹਣੀ ਹੈਗੀ ਇਹ ਚੀਜ਼।
ਹੂੰ
ਇੱਕ ਆ ਵੀ ਦਿਖਾਓ ਜੀ। ਡਿਜ਼ਾਈਨ ਬਹੁਤ ਆਏ ਹੋਏ ਜੀ ਅੱਜ ਇਹਦੇ ਵਿੱਚ। ਇਹ ਲਓ ਜੀ, ਇਹ ਆ ਦੇਖਿਓ ਜੀ, ਲੈ ਕੇ ਦੇਖੋ ਤੁਸੀਂ ਕੋਈ, ਦੇਖੋ ਟਰਾਈ ਕਰੋ ਤੁਸੀਂ।
ਹੂੰ
ਫੁਲਕਾਰੀ ਸਿਰ ਤੇ
ਲਓ ਜੀ ਲਓ, ਲੈ ਕੇ ਦੇਖੋ ਕਿੰਨੇ ਪਿਆਰੇ ਲੱਗਿਆ।
ਐ ਲਈ ਦੀ ਹੁੰਦੀ ਆ, ਐ ਐ ਲਈ ਦੀ ਹੁੰਦੀ ਆ।
ਸੋਹਣੀ।
ਠੀਕ ਆ, ਹਾਂ
ਹੂੰ।
ਲਓ ਜੀ, ਆ ਵੀ ਸਾਈਡ ਤੇ ਕਰੋ ਜੀ,
ਕੱਢੋ ਕੱਢੋ,
ਆ ਵੀ ਕਰੋ ਜੀ ਸਾਈਡ ਪਰ।
ਉਹ ਦੇਖਿਓ ਦੇਖੋ,
ਕੋਈ ਨਹੀਂ ਕੋਈ ਨਹੀਂ ਕੋਈ।
ਫਿਨਿਸ਼ਿੰਗ ਹੋਣੀ ਹੈ ਇਹਦੀ।
ਹਾਂ, ਇਹ ਹਾਲੇ ਕਟਿੰਗ ਹੋਣੀ ਹੈ ਨਾ। ਇੱਕ ਨਾ ਇਹਨਾਂ ਦਾ, ਇੱਕ ਇਹਨਾਂ ਨੂੰ ਇੱਕ ਸੂਟ ਚੱਕਿਓ ਜੀ, ਉਹ ਯੈਲੋ ਕਲਰ ਦਾ ਸੂਟ ਦਿਖਾਓ ਜੀ।
ਮੈਨੂੰ ਯੈਲੋ ਕਲਰ ਦੇ ਸੂਟ ਦਿਖਾਇਓ ਦੋ, ਬਹੁਤ ਸੋਹਣੇ ਪਏ ਆ।
ਭੈਣ ਦੇ ਗਾਨਾ ਬੰਨ ਹੋ ਗਿਆ ਭਾਈ, ਫੇਰ ਵੀ ਅਸੀਂ ਰਿਕੁਐਸਟ ਕਰੀ ਵੀ ਨਹੀਂ ਵੀ ਚਲੋ ਭਾਈ ਨਾਲ।
ਆਹੋ।
ਕਈ ਜਗ੍ਹਾ ਨਾ ਐਦਾਂ ਹੁੰਦਾ ਏ ਵੀ ਚਿੱਠੀ ਤੋਂ ਬਾਅਦ ਬਾਹਰ ਨਹੀਂ ਨਿਕਲਦੇ,
ਹੂੰ। ਹਾਂ,
ਬਾਹਰ ਨਿਕਲਦੇ ਨਹੀਂ ਹੈਗੇ।
ਬਾਹਰ ਨਹੀਂ ਨਿਕਲਦੇ।
ਮੈਂ ਉਹੀ ਕਹਿੰਦਾ।
ਪਰ ਮਤਲਬ ਹੁਣ ਜਿਵੇਂ ਹੁਣ
ਹੂੰ
ਜਿਵੇਂ ਅੱਜ ਕੱਲ ਤਾਂ ਹਰ ਕੋਈ ਨਿਕਲਦਾ, ਹਰ ਕੋਈ ਨਿਕਲ ਜਾਂਦਾ ਹੈ।
ਪਾਰਲਰ ਵੀ ਤਾਂ ਜਾਣਾ ਅਗਲੇ ਨੇ, ਜਦ ਵੀ ਨਿਕਲ ਜਾਂਦਾ, ਬਿਨਾਂ ਕੰਮ ਤੋਂ ਨਹੀਂ ਜਾਂਦਾ ਜਾ ਹੁੰਦਾ ਹੁੰਦਾ।
ਹੂੰ
ਹੂੰ।
ਹੂੰ।
ਹੁਣ ਇੱਥੇ ਵੀ ਅੜਦਾ ਹੀ ਤਾਂ ਕੰਮ ਤਾਂ ਕਰਕੇ ਆ।
ਨਾਲੇ ਸਾਨੂੰ ਤਾਂ ਲੋਕਲ ਆ ਜਮਾਂ ਹੀ ਭੈਣ ਦਾ 2 ਕਿਲੋਮੀਟਰ, ਹਜੇ ਸਾਨੂੰ ਹੈਗਾ 4-5 ਕਿਲੋਮੀਟਰ ਉੱਪਰ, ਇਹਨਾਂ ਨੂੰ ਤਾਂ 2 ਕਿਲੋਮੀਟਰ।
ਲਓ ਜੀ, ਇੱਕ ਡਿਜ਼ਾਈਨ ਆ ਦੇਖਿਓ ਜੀ।
ਇਹਨਾਂ ਤੋਂ ਘਰ ਤਾਂ ਨੇੜੇ ਹੀ ਆ।
ਹਾਂ।
ਲਓ ਜੀ, ਇੱਕ ਡਿਜ਼ਾਈਨ ਆ ਬੜਾ ਵਧੀਆ ਹੈ ਯੈਲੋ ਕੰਟਰਾਸਟ ਵਿੱਚ। ਕੋਈ ਹਲਦੀ ਤੇ ਪਾਉਣ ਵਾਸਤੇ ਸੂਟ ਲੈਣਾ ਤਾਂ ਬਹੁਤ ਪਿਆਰਾ ਪੀਸ ਹੈ ਇਹ,
ਹੂੰ। ਹਾਂ, ਹਲਦੀ ਪਰ ਪਾਉਣ ਵਾਸਤੇ ਸੋਹਣਾ ਸੂਟ ਆ ਨਾ।
ਬਹੁਤ ਵਧੀਆ ਪੀਸ ਹੈ।
ਹਲਦੀ ਪਰ ਤਾਂ ਵੈਸੇ ਦੂਜੇ ਨਹੀਂ ਚੱਲਦੇ, ਹਲਦੀ ਰੰਗੇ ਜਿਹੇ ਹੁੰਦੇ ਜਿਹੜੇ।
ਦੀ ਤੁਸੀਂ ਆ ਜਾਓ ਹਲਦੀ ਤੇ।
ਹਲਦੀ ਤੇ ਕਿੱਦਣ ਆ ਭਲਾ? ਮੇਲ ਵਾਲੇ ਦਿਨ ਆ,
ਹਾਂਜੀ, ਮੇਲ ਨਹੀਂ।
ਮੇਲ ਵਾਲੇ ਦਿਨ ਹੁੰਦਾ ਪਟਨਾ।
ਉਹ ਤਾਂ ਬਟਨਾ ਤਾਂ ਇੱਕ ਵਾਰ ਉਹ ਜਿਹੜਾ ਪਹਿਲਾਂ ਹੀ ਲੱਗਦਾ ਹੁੰਦਾ।
ਇੱਕ ਆਹ ਚੱਕਿਓ
ਹਾਂ, ਵੈਸੇ ਮੇਨ ਤਾਂ ਉਸ ਦਿਨ ਹੀ ਹੁੰਦਾ ਹੈ।
ਮੇਲ ਤਾਂ
ਮੇਲ ਨੂੰ ਆਉਂਗੀ ਸ਼ਾਮ ਨੂੰ ਅਸੀਂ।
ਹੂੰ ਹੂੰ ਹੂੰ।
ਹਾਂ
ਆ ਜਾਓ ਸ਼ਾਮ ਨੂੰ ਕੋਈ ਨੀ।
ਇਸ ਵਾਰ ਭਾਈ ਹੁਣ
ਕੋਈ ਲਹਿੰਗਾ ਸਟਾਈਲ ਲੈਣਾ, ਲਹਿੰਗਾ ਸਟਾਈਲ ਵੀ, ਲਹਿੰਗੇ ਵੀ ਹੈਗੇ ਆਪਣੇ ਕੋਲ।
ਦਿਖਾ ਤਾਂ ਦੋ
ਲਓ ਜੀ ਲਓ, ਚੱਕੋ ਜੀ।
ਮੈਨੂੰ ਵੀ, ਵਿਆਹ ਹੋਣਾ ਇੱਕ ਖਾਸ, ਮੈਂ ਵੀ ਲੈ ਸਕਦੀ ਹਾਂ ਭਾਜੀ, ਕੱਲਾ ਕੁੜੀ ਨੂੰ ਇਹ ਨਹੀਂ ਦੇਣਾ।
ਲਓ ਜੀ ਲਓ ਜੀ ਲਓ ਲਓ ਲਓ, ਮੈਂ ਤਾਂ ਹੀ ਤੁਹਾਨੂੰ ਕਹਿਣਾ ਸਾਰੀਆਂ ਚੀਜ਼ਾਂ ਦਾ।
ਆ ਦੇਖੀ, ਆ ਦੇਖੀ ਅੰਦਰ।
ਆ ਲਓ ਜੀ, ਇੱਕ ਤਾਂ ਇਹ ਆਇਆ ਹੈਂਡ ਵਰਕ ਤੇ, ਬਨਾਰਸੀ ਦੁਪੱਟਾ ਹੈ ਇਹਦਾ, ਬਹੁਤ ਪਿਆਰਾ ਪੀਸ ਹੈ ਇਹ ਵੀ। ਲਓ ਜੀ, ਲੈ ਕੇ ਦੇਖੋ ਦੁਪੱਟਾ।
ਇਹ ਤਾਂ ਜਦੇ ਉਤਰ ਜਾਣੇ ਸੀ ਪੀਐਸ ਸਾਰੇ ਭਾਜੀ।
ਇਹ ਪਤਾ ਗੱਲ ਕੀ ਹੈ, ਇਹ ਹੈਂਡ ਵਾਸ਼ ਵਾਲਾ, ਡਰਾਈ ਕਲੀਨ।
ਦੀਦੀ, ਵੈਸੇ ਹੱਥ ਨੂੰ।
ਮੈਂ ਤਾਂ ਹੀ ਤੁਹਾਨੂੰ ਕਹਿੰਦੀ ਆ ਹੈ, ਥੋੜੇ ਇੱਥੇ ਕਿਸੇ ਨੇ ਕਰਾਉਣੇ ਹੈ ਨਹੀਂ ਸਾਡੇ ਡਰਾਈ ਕਲੀਨ ਸੂਟ।
ਹਾਂਜੀ।
ਹੂੰ, ਇਹ ਡਰਾਈ ਕਲੀਨ ਵਾਲਾ।
ਹਾਂ ਵਿਆਹ ਦੇ ਮੈਂ ਇੱਕ ਦੋ ਵਾਰੀ ਕਰਵਾਏ ਆ ਤਾਂ ਡਰਾਈ।
ਬਿਲਕੁਲ।
ਲਓ ਜੀ, ਇਹ ਹੈ ਫਰੋਕ ਸੂਟ।
ਜਿੰਨਾ ਮੈਂ ਆਪਣੇ ਵਿਆਹ ਵਾਲਾ ਸੂਟ ਪਾਇਆ ਨਾ, ਉਹਨਾਂ ਕਿਸੇ ਨੇ ਪਾਇਆ ਨਹੀਂ।
ਹੂੰ ਹੂੰ ਹੂੰ।
ਹਰ ਜਗ੍ਹਾ ਤੇ ਉਹੀ ਮੈਨੂੰ ਸੋਹਣਾ ਹੀ ਬਹੁਤ ਲੱਗਦਾ ਤਾ।
ਆਹ ਦੇਖੋ ਜੀ, ਇੱਕ ਇਹ ਚੀਜ਼ ਆਈ ਹੈ, ਇਹ ਅਸੀਂ ਆਪਣਾ ਤਿਆਰ ਕਰਾਉਂਦੇ ਪੀਸਿਸ ਫਰੰਟ
ਇਹ ਕਿੰਨਾ ਸੋਹਣਾ ਹੈ।
ਹੂੰ।
ਅੱਧੇ ਇਹਦੇ ਬੈਕ ਤੇ ਹੈ। ਬਹੁਤ ਵਧੀਆ ਲੇਟੈਸਟ ਪੀਸ ਆਏ ਆ, ਤਿੰਨ ਪੀਸਿਸ ਆਏ ਆ ਇਹ।
ਗਲਤੀ ਨਹੀਂ ਕਰੀ ਆਪਾਂ, ਇੱਕ ਗਲਤੀ ਨਹੀਂ ਕਰੀ ਆਪਾਂ, ਜਿੱਦਣ ਵਿਆਹ ਤਾਂ ਦੀਦੀ ਦਾ ਇੱਧਰ ਹੀ ਆ ਜਾਂਦੇ।
ਹੂੰ। ਕਿਆ?
ਹੈਨਾ?
ਚੱਲ ਕੋਈ ਨਹੀਂ।
ਆਹ ਦੇਖਿਓ ਜੀ, ਦੁਪੱਟਾ ਵੀ ਇਹਦਾ ਬਹੁਤ ਫੈਂਸੀ ਕਰਿਆ ਹੋਇਆ।
ਭਾਜੀ, ਮੈਨੂੰ ਦਿਖਾਓ।
ਲਓ ਜੀ, ਲਓ, ਆ ਲਓ ਜੀ।
ਇਹ ਰੁਕੋ।
ਇਹ
ਇੱਥੇ ਖੜ ਕੇ ਲਾ ਕੇ ਦੇਖ।
ਇੱਧਰ ਆ ਜਾਓ ਉੱਪਰ।
ਨਾ, ਨਹੀਂ, ਨਹੀਂ, ਉੱਪਰ ਹੀ ਜਾਣਾ। ਦੇਖਿਓ ਤਾਂ ਇਹ। ਕਹਿ ਤਾਂ ਸੋਹਣਾ ਬਸ ਮੈਂ ਜਿੱਦੇ ਮੈਂ ਕਿਹਾ ਕਹਿ ਤਾਂ ਸੋਹਣਾ।
ਨਹੀਂ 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 ਨਹੀਂ, ਸੋਹਣਾ ਨਹੀਂ।
ਲਓ ਜੀ, ਆਹ ਲਓ। ਹਾਂ,
ਉਹ ਸੋਹਣਾ ਸੋਹਣਾ ਹੈ, ਵਧੀਆ ਹੈ।
ਚੱਲ ਠੀਕ ਹੈ, ਸੋਹਣਾ ਹੈ ਸੱਚੀ। ਭਾਜੀ, ਕਿੰਨੀ ਕੁ ਰੇਂਜ ਇਹਦੀ?
ਚੁੰਨੀ ਚੁੰਨੀ ਨੂੰ ਟੋਕ ਲਵਾ ਲਈ ਕਿਤੇ।
ਯਾਰ ਹੁਣ ਆਉਂਦੀ ਆਉਂਦੀ ਹੋਈ ਫਸੀ ਹੈ। ਭਾਜੀ, ਇਹ ਪਹਿਲਾਂ ਮੈਨੂੰ ਦੱਸੋ ਇਹ ਕਿੰਨੇ ਕੁ ਦਾ
ਲਓ ਜੀ, ਇੱਕ ਡਿਜ਼ਾਈਨ ਆ ਦੇਖਿਓ। ਇਹ 5500 ਰੁਪਏ ਦਾ ਲੱਗੇਗਾ।
ਹੈ?
5500। ਫੇਰ ਇਹਦੇ ਚ ਸਿਲਾਈ ਨਹੀਂ ਬਚ ਜਾਣੀ ਸਵਾਈ ਸੀਤਾ ਸਵਾਇਆ।
ਆਹ ਦੇਖਿਓ ਜੀ, ਇੱਕ ਆਹ ਚੀਜ਼ ਦੇਖਿਓ,
ਦੀਦੀ ਆ ਵੀ ਸੋਹਣੀ।
ਚੋਲੀ ਸੂਟ ਹੈ,
ਆਏ ਕਿੰਨਾ ਸੋਹਣਾ ਯਾਰ ਇਹ।
ਲਹਿੰਗੇ ਲਹਿੰਗੇ ਯਾਰ ਵਧੀਆ ਵੈਸੇ।
ਹਾਏ ਭਾਜੀ, ਇਹਦੀ ਕਿੰਨੀ ਰੇਂਜ ਆ?
ਸੇਮ ਹੈ ਜੀ,
ਸੇਮ ਰੇਂਜ ਆਈ ਵੀ
ਮੈਂ ਤਾਂ ਇਹਨੂੰ ਚੱਕਦੀ ਫਿਰਨਾ, ਮੇਰੀ ਹਰਗੁਣ ਨੂੰ ਤਾਂ ਕੋਈ ਉਹ ਚੱਕੂਗਾ।
ਬਹੁਤ ਪਿਆਰਾ ਪੀਸ ਹੈ ਜੀ ਆਇਆ ਹੋਇਆ।
ਨਹੀਂ, ਵਧੀਆ ਵਧੀਆ, ਹਾਂ ਇੱਕ
ਦੋ ਸ਼ੇਡ ਬਣ ਕੇ ਆਏ ਇਹਦੇ, ਦੋਨੋਂ ਸ਼ੇਡ ਬੜੇ ਪਿਆਰੇ ਆ।
ਮੈਂ ਦੇਖਾਂ ਮਾੜਾ ਜਿਹਾ,
ਹਾਂਜੀ ਹਾਂਜੀ, ਲਓ ਲਓ।
ਪਾ ਕੇ ਦੇਖਦੀ ਆ, ਰੁਕ ਜਾਓ।
ਹਾਂਜੀ ਹਾਂਜੀ, ਟਰਾਈ ਕਰੋ।
ਪਹਿਲਾਂ
ਹੈਂਡ ਵਰਕ ਕਰਿਆ ਹੋਇਆ ਨਾ ਵਿੱਚ ਇਹਦੇ,
ਸਾਰਾ ਹੱਥ ਦਾ ਕੰਮ ਹੈ ਜੀ।
ਹੈਂਡ ਵਰਕ ਹੋਇਆ ਵਾ ਸਾਰਾ।
ਤਾਂ ਹੀ ਮਹਿੰਗਾ ਇਹ। ਪਤਾ ਕਿੰਨਾ ਟਾਈਮ ਲੱਗਦਾ, ਦੇਖਿਓ ਹੱਥ ਨਾਲ ਕਦੇ ਕਢਾਈ ਕੱਢਦੇ ਆ ਜਦ
ਲਾਈਟ ਸ਼ੇਡ ਵੀ ਦੇ ਦਿਓ।
ਹੂੰ,
ਆਪਾਂ।
ਉਹ ਤਾਂ ਹੈ ਹੀ।
ਹੈਂਡ ਵਰਕ ਨੂੰ ਤਾਂ ਭਾਈ ਟਾਈਮ ਲੱਗਦਾ ਹੀ ਹੈ, ਇੰਨਾ ਬਰੀਕੀ ਨਾਲ ਕੰਮ
ਹਾਂ, ਦੇ ਦਿਓ ਲਾਈਟ ਸ਼ੇਡ ਆਇਆ।
ਨਾਲੇ ਭਾਜੀ ਉਦਣ ਮੈਂ ਆਹੀ ਰੰਗ ਮੰਗਦੀ ਸੀ ਤੁਹਾਡੇ, ਇੱਕ ਗੱਲ ਆ ਸੋਚਣ ਦੀ, ਆਹੀ
ਕਰਨਾ।
ਹਾਂਜੀ ਹਾਂਜੀ,
ਕਲਰ ਮੰਗੀ ਗਈ ਮੈਂ ਭਾਜੀ ਨੂੰ, ਮੈਂ ਕਿਹਾ ਮੇਰੇ ਘਰ ਵਾਲੇ ਨੂੰ ਫੇਵਰੇਟ ਆ ਜੀ, ਮੈਨੂੰ ਆਹੀ ਦਿਓ।
ਲਾਈਟ ਸ਼ੇਡ ਸੀ ਗ੍ਰੀਨ,
ਇਹ ਵਾਲਾ।
ਸੀ ਗ੍ਰੀਨ ਕਿਹੜਾ ਹੁੰਦਾ? ਹਾਂ,
ਲਓ ਭਾਈ।
ਭਾਜੀ ਕਹਿੰਦੇ ਤੁਸੀਂ ਸੂਟ ਬਹੁਤ ਦੇਖ ਲਏ, ਕੁਛ ਅਲੱਗ ਜਿਹੀ ਚੀਜ਼ ਦੇਖੋ, ਇਹਦੇ ਕਰਕੇ ਫਿਰ ਹੁਣ
ਹੂੰ
ਲਓ ਜੀ, ਇੱਕ ਸੂਟ ਇਹ ਦੇਖੋ ਜੀ, ਇਹ ਵੀ ਚੀਜ਼ ਅੱਜ ਆਈ ਲੇਟੈਸਟ, ਤਿੰਨ ਚਾਰ ਸ਼ੇਡ ਆਏ ਇਹਦੇ।
ਸੂਟ ਆਈ
ਬਹੁਤ ਪਿਆਰਾ ਫੈਬਰਿਕ ਆਇਆ, ਸਾਰਾ ਹੈਂਡ ਦਾ ਕੰਮ ਹੈ। ਆਹ ਦੇਖੋ ਜੀ, ਆਹ ਬਾਟਮ ਹੈ
ਹੂੰ
ਅਲੱਗ ਆ ਹੈ ਸੂਟ ਇਹ।
ਇਹਦੀ। ਆਹ ਦੇਖੋ ਜੀ, ਆਹ ਦੁਪੱਟਾ, ਬਹੁਤ ਪਿਆਰਾ ਪੀਸ ਹੈ ਜੀ।
ਇਹਦਾ ਕੀ ਪ੍ਰਾਈਸ ਹੈ?
ਲਓ ਜੀ, ਆਹ ਦੇਖੋ ਜੀ, ਲੈ ਕੇ ਦੇਖੋ ਦੁਪੱਟਾ।
ਇਹਦਾ ਕੀ ਪ੍ਰਾਈਸ ਹੈ?
ਇਹ 3500 ਦੀ ਰੇਂਜ 'ਚ।
ਹੂੰ,
ਠੀਕ ਹੈ ਨਾ, ਉਸ ਮੁਕਾਬਲੇ ਤਾਂ ਜੀ ਦੇਖਣ ਨੂੰ ਜ਼ਿਆਦਾ ਉਹ ਲੱਗਦਾ ਵੀ ਜ਼ਿਆਦਾ ਹੋਊਗਾ।
ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਇੱਕ ਚੀਜ਼ ਇਹ ਦੇਖਿਓ, ਬੁਟੀਕ ਦਾ ਗਰਲਿਸ਼ ਸੂਟ ਹੈ,
ਵਾਓ, ਕਿੰਨਾ ਸੋਹਣਾ ਹੈ।
ਕੁੜੀਆਂ ਦੇ ਪਾਉਣ ਵਾਸਤੇ, ਸਿੰਪਲ ਸੋਬਰ ਆਈਟਮ ਦੇ ਵਿੱਚ।
ਹਾਏ ਜੀ ਕਰਦਾ ਸਾਰੇ ਲੈ ਲਵਾਂ,
ਹੈਂ,
ਲੋ ਜੀ, ਇਹ ਬਾਟਮ ਵੀ ਅੱਛੀ ਹੈ ਇਹਦੀ, ਆਹ
ਜੀ ਕਰਦਾ ਸਾਰੇ ਲੈ ਲਵਾਂ।
ਐਤਕੀ ਜੀਰੀ ਦਾ ਝਾੜ ਬਹੁਤ ਘੱਟ ਆਇਆ।
ਦੁਪੱਟਾ ਬੜਾ ਪਿਆਰਾ ਇਹਦਾ ਆਇਆ। ਇਹ ਵੀ ਚੀਜ਼ ਬਹੁਤ ਲੇਟੈਸਟ ਆਈ ਹੈ, ਇਹਦੇ ਚ ਵੀ ਤਿੰਨ ਕਲਰ ਆਏ, ਬੜੇ ਪਿਆਰੇ ਸੂਟ ਹੈ ਇਹ ਵੀ ਕਲਰ।
ਚਲੋ ਨਹੀਂ ਲੈਂਦੀ ਕੋਈ ਨਾ। ਹਰ ਵਾਰੀ ਮੈਨੂੰ ਇਹ ਹੋ ਗਿਆ ਨੇ, ਇਸ ਵਾਰੀ ਆਈ ਨਹੀਂ ਹੋਇਆ, ਇਸ ਵਾਰੀ ਆਈ ਨਹੀਂ ਹੋਇਆ।
ਉਹ ਐਤਕੀ ਜੀਰੀਆਂ ਦੇ ਝਾੜ ਘਟ ਗਏ। ਭਾਜੀ ਨੂੰ ਭਾਜੀ ਐਤਕੀ ਉਹ ਦੀਵਾਲੀ ਵਾਲੀ ਰੌਣਕ ਤਾਂ ਨਹੀਂ ਤੀ, ਹਨਾ?
ਹਾਂਜੀ ਹਾਂਜੀ, ਸਹੀ ਗੱਲ ਹੈ,
ਗੱਲ ਪਤਾ ਕਿਆ ਹੈ, ਜੇ ਜ਼ਿਮੀਦਾਰ ਦੀ ਫਸਲ ਵਧੀਆ ਨਿਕਲਦੀ ਫੇਰ ਇਹ ਰੌਣਕ ਲੱਗਦੀ ਬਾਜ਼ਾਰਾਂ 'ਚ।
ਸਹੀ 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 ਗੱਲ ਹੈ, ਸਹੀ ਗੱਲ ਹੈ ਜੀ।
ਐਤਕੀ ਫਸਲਾਂ ਹੀ ਨਹੀਂ ਨਿਕਲੀਆਂ,
ਐਤਕੀ ਸਾਰਾ ਹੀ ਕੰਮ ਜ਼ਿਮੀਂਦਾਰ ਦੇ ਸਿਰ ਤੇ ਇਹਦੇ ਸਾਰੇ।
15-16 ਕੁਇੰਟਲ ਜੀਰੀ ਨਿਕਲ ਰਹੀ ਕਿੱਲੇ ਦੀ।
ਹਾਂਜੀ ਹਾਂਜੀ,
ਨਹੀਂ ਭਾਜੀ, ਜੇ ਮੈਂ ਇਹ ਸੂਟ ਲੈਣਾ ਹੋਵੇ ਤਾਂ ਕਿੰਨੇ ਕੁ ਦਾ ਲੱਗੂਗਾ?
ਲੈ ਲਓ ਤੁਸੀਂ, ਦੇਖ ਲੈਂਦੇ ਜੋ ਹੋਊਗਾ ਲਾ ਦਾਂਗੇ, ਕੋਈ ਗੱਲ ਨਹੀਂ।
ਭਾਜੀ ਕੱਢੋ ਇਹਨੂੰ ਸਾਈਡ ਤੇ, ਮੈਂ ਲੈਣਾ ਸੱਚੀ ਕਹਿੰਦੀ ਆ, ਮਾੜਾ ਜਿਹਾ ਦੇਖਦੇ ਆ ਬਾਅਦ ਚੋਂ, ਜੇ ਮੇਰੇ ਬਜਟ 'ਚ ਹੋਇਆ ਤਾਂ ਮੈਂ ਲੈ ਸਕਾਂ, ਨਹੀਂ।
ਲਓ ਜੀ ਲਓ, ਲਓ ਜੀ ਲਓ ਲਓ, ਕੋਈ ਗੱਲ ਨਹੀਂ, ਕੋਈ ਦੇਖ ਲੈਂਦੇ।
ਰੱਖ ਲਓ ਸਾਈਡ ਪਰ ਰੱਖ ਲਓ ਇਹਨੂੰ, ਕੋਈ ਨਾ।
ਰੱਖੋ ਜੀ ਰੱਖੋ। ਅੱਛਾ ਜੀ, ਇੱਕ ਡਿਜ਼ਾਈਨ ਆ ਵੀ ਦੇਖੋ ਤੁਸੀਂ,
ਹਾਏ,
ਲੈ।
ਆਹ ਦੇਖੋ ਜੀ, ਇੱਕ ਆਹ ਵੀ ਡਿਜ਼ਾਈਨ ਬੜਾ ਪਿਆਰਾ ਆਇਆ।
ਹਾਲੇ ਦੇਖੂੰਗੀ, ਇਹ ਤਾਂ ਬਾਅਦ ਚ ਹੀ ਬੋਲਦੇ ਹੁੰਦੇ ਆ ਜੇ ਹਾਈ ਰੇਂਜ ਵਾਲਾ ਹੁੰਦਾ, ਮੈਂ ਨਹੀਂ ਲੈਣਾ ਨਾ।
ਆਹ ਦੇਖੋ ਜੀ, ਰੇਂਜ ਬਹੁਤ ਜ਼ਿਆਦਾ ਹੁੰਦੇ ਨਹੀਂ ਸਾਡੇ ਕੋਲ।
ਭਾਜੀ ਤੁਹਾਨੂੰ ਤਾਂ ਮਿੱਠੀ ਓ ਲੱਗਣੀ ਆ, ਸਾਨੂੰ ਇਹ ਕੌੜੀ ਲੱਗਦੀ ਹੁੰਦੀ ਆ ਰੇਂਜ।
ਲਓ ਜੀ, ਇੱਕ ਡਿਜ਼ਾਈਨ ਆਹ ਦੇਖੋ ਕਿੰਨਾ ਪਿਆਰਾ ਆਇਆ ਇਹਦੇ ਚ। ਆਹ ਵੀ ਡਿਜ਼ਾਈਨ ਬੜਾ ਪਿਆਰਾ ਹੈ ਜੀ।
ਹੂੰ
ਪਿਸਟਲ ਚਾਰਟ ਹੈ ਸਾਰਾ, ਦੁਪੱਟਾ ਐਨ ਹੈਵੀ ਇਹਦਾ।
ਬਿਲਕੁਲ ਬਿਲਕੁਲ, ਇਹ ਵੀ ਸੂਟ ਵਧੀਆ,
ਇਹਦੇ ਚ ਮਿਲ ਜੂਗਾ ਤੁਹਾਨੂੰ ਤਿੰਨ ਕਲਰ। ਮਜੈਂਟਾ
ਮਜੈਂਟਾ ਕਲਰ,
ਇੱਕ ਆਹ ਦੇਖੋ, ਇਹਦੇ ਚ ਕਰਾਏ ਅਸੀਂ ਤਿੰਨ ਫੋਨ।
ਹਾਏ ਰਵਿੰਦਰ, ਕਿੰਨਾ ਸੋਹਣਾ ਸੂਟ ਹੈ।
ਸਾਰੇ ਸੋਹਣੇ ਲੱਗਦੇ।
ਲਓ ਜੀ,
ਨਹੀਂ, ਇਹ ਜਿਹਾ ਮੈਂ ਕਦੇ ਕਲਰ ਨਹੀਂ ਪਾਇਆ ਯਾਰ।
ਹਾਂ
ਲਓ ਜੀ,
ਲੈ ਲਓ, ਕਲਰ ਤਾਂ ਸੋਹਣਾ ਹੈ।
ਆਹ ਦੇਖੋ ਜੀ, ਦੁਪੱਟਾ ਲੈ ਕੇ ਦੇਖੋ।
ਮੈਨੂੰ ਨਹੀਂ, ਮੇਰੀ ਕੁੜੀ ਦੇ ਚੁਭਦੇ ਆ ਇਹ ਵੀ ਹੈ ਨਾ, ਉਹ ਵੀ ਦੇਖਣੀ ਆ, ਉਹਨੂੰ ਮੈਂ ਨਾਲ ਲਾਉਣਾ, ਫਿਰ ਉਹਦੇ ਚੁਭਣਾ ਇਹ।
ਹੁਣ ਤਾਂ ਭਾਈ ਆ ਵੀ, ਹੁਣ ਆ ਵੀ ਚੀਜ਼ ਦੇਖਣੀ ਪਈ ਕਰਨੀ।
ਹਾਂ, ਮੈਂ ਉਹੀ ਹੈ ਨਾ, ਜਦ ਗਲਦੇ ਨਾ ਉਹ ਵੀ ਥੱਲੇ ਹੁੰਦਾ ਫਿਰ ਵੀ ਕੋਈ ਕੁਛ ਨਹੀਂ ਤਾਂ।
ਹੂੰ ਹੂੰ
ਇਹ ਵੀ ਨਹੀਂ ਹੈ ਵੀ ਇੱਕ ਵਾਰੀ ਉਹ ਪੈਣਾ ਵੀ ਚੱਲ ਇੱਕ ਵਾਰੀ ਨਿਆਣਾ ਫੜਾ ਦੋ ਕਿਸੇ ਨੂੰ, ਪੈਣਾ ਵੀ ਫਿਰ ਬਾਰ-ਬਾਰ ਹੈ।
ਉਹ ਤਾਂ ਹੈ ਹੀ।
ਬਹੁਤ ਸੋਹਣਾ ਸੂਟ ਤਾਂ ਹੈ। ਭਾਜੀ ਇਹਦੀ ਰੇਂਜ ਕਿੰਨੀ ਸੀਗੀ?
ਨੀਚੇ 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 ਨੀਚੇ, ਹਾਂ।
ਇਹਦੀ ਰੇਂਜ ਕਿੰਨੀ ਆ?
ਇਹਦਾ ਇਹ ਅੱਜ ਆਇਆ ਜੀ ਸੈੱਟ, ਇਹਦਾ ਪੁੱਛ ਕੇ ਦੱਸਣਾ ਪੈਣਾ ਤੁਹਾਨੂੰ।
ਪੁੱਛਣਾ ਪੈਣਾ।
ਇੱਕ ਸੂਟ ਆਹ ਦੇਖਿਓ,
Mustard colour, rust colour.
ਆਹ ਵੀ ਪੀਸ ਬਹੁਤ ਪਿਆਰਾ ਹੈ ਜੀ। ਇਹ ਫਰੰਟ ਇਹਦਾ, ਇਹਦੇ ਬਾਜੂ ਤੇ ਵੀ ਬਹੁਤ ਪਿਆਰਾ ਕੰਮ ਹੈ, ਸਲਵਾਰ ਤੇ ਵੀ ਬਹੁਤ ਅੱਛਾ ਕੰਮ ਹੈ ਇਹਦੇ, ਮੋਰ ਬਣੇ ਹੋਏ ਨੇ ਇਹਦੇ।
ਹੂੰ
ਆਹ ਦੇਖੋ, ਆਹ ਬਾਜੂ, ਇਹ ਸਲਵਾਰ।
ਇਹਦੀ ਕੀ ਮਾਇਆ?
ਬਿਲਕੁਲ।
ਇਹ 4000 ਦੀ ਰੇਂਜ 'ਚ ਜੀ।
4000।
ਆਹ ਦੇਖੋ ਦੁਪੱਟਾ ਲੈ ਕੇ,
ਦੱਸ ਦਾ ਕੰਮ ਐ ਤਾਂ ਆਪਾਂ ਵੀ ਮਿਹਨਤ ਕਾਹਨੂੰ ਮਾਰਨੀ ਕਿਸੇ ਦੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਹ ਤਾਂ ਹੈ ਹੀ।
ਇੱਕ ਸਾਈਡ ਹੈਵੀ, ਇੱਕ ਸਾਈਡ ਸਿੰਪਲ। ਵਨ ਸਾਈਡ ਦੁਪੱਟਾ ਵੀ ਲੈ ਸਕਦੇ ਹੋ ਤੁਸੀਂ, ਚਾਹੇ ਉੱਦਾਂ ਤੁਸੀਂ ਫਰਾਕ ਦੁਪੱਟਾ ਲੈ ਲਓ। ਇਹਦੇ 'ਚ ਵੀ ਕਲਰ ਆਏ ਤਿੰਨ ਅੱਜ, ਤਿੰਨੋਂ ਹੀ ਕਲਰ ਪਿਆਰੇ ਇਹਦੇ।
ਇਹ ਜੀ ਮੈਨੂੰ ਇਹ ਐਨੀਵਰਸਰੀ ਤੇ ਗਿਫਟ ਕਰ ਦਿਓ। ਸਾਡੀ ਦਸੰਬਰ ਚ ਐਨੀਵਰਸਰੀ ਹੈ ਤਾਂ ਕਰਕੇ ਮੈਂ ਕਹਿੰਦੀ ਵੀ ਸਾਨੂੰ ਦਸੰਬਰ ਐਨੀਵਰਸਰੀ ਚ ਗਿਫਟ ਕਰ ਦਿਓ।
ਅੱਛਾ।
ਲੋ ਜੀ, ਇੱਕ ਡਿਜ਼ਾਈਨ ਆਹ ਦੇਖੋ, ਇਹ ਕੱਲ੍ਹ ਆਇਆ ਸੀ ਸੈੱਟ, ਇਹ ਲਾਸਟ ਪੀਸ ਹੈਗਾ ਸਾਡੇ ਕੋਲ। ਬੜੀ ਜਲਦੀ ਇਹ ਸੇਲ ਹੋਇਆ ਸੀ ਸਾਡਾ।
ਅੱਛਾ, ਕੱਲ ਆਏ ਤੇ ਚਾਰ ਦਾ ਹੁੰਦਾ ਸੈੱਟ ਭਾਜੀ?
ਚਾਰ ਦਾ ਸੈੱਟ ਹੈ।
ਇੱਕ ਸੂਟ ਰਹਿ ਗਿਆ ਹੈ।
ਹਾਂ, ਲਾਸਟ ਸੂਟ ਬਚਿਆ ਇਹ।
ਅੱਛਾ।
ਬਹੁਤ ਪਿਆਰਾ ਪੀਸ ਸੀਗਾ ਇਹਦੇ। ਸਾਰੇ ਕਲਰ ਅੱਛੇ ਸੀਗੇ ਇਹਦੇ। ਲੋ ਜੀ, ਆਹ ਇਹਦੀ ਬਾਟਮ ਸੀਗੀ।
ਸੂਟ ਤਾਂ ਸਾਰੇ ਹੀ ਸੋਹਣੇ ਆ ਵੈਸੇ।
ਇੱਕ ਆਹ ਚੀਜ਼ ਬੜੀ ਸਾਡੀ ਫੇਮਸ ਹੈ,
ਮਾਸੀ ਨੂੰ ਇਹ ਵੀ ਬਹੁਤ ਪਸੰਦ ਆਇਆ ਤਾਂ।
ਆਹ ਵਾਲਾ।
ਹਾਂ, ਆ ਵੀ।
ਸਾਡਾ ਬਹੁਤ ਪਿਆਰਾ ਪੀਸ ਹੈ ਇਹ ਦੁਕਾਨ ਦਾ। ਸਭ ਤੋਂ ਜਲਦੀ ਸਾਡੀ ਸੇਲ ਹੁੰਦੀ ਹੈ ਗੋਟਾ ਪੱਤੀ ਦਾ।
ਗੋਟਾ ਪੱਟੀ।
ਹਾਂਜੀ। ਲੋ ਜੀ, ਆਹ ਦੁਪੱਟਾ ਇਹਦਾ ਬਹੁਤ ਪਿਆਰਾ। ਦੋਨੋਂ ਪੀਸ ਹੈ, ਦੋਨੋਂ ਪੀਸ ਬੜੇ ਵਧੀਆ। ਕਲਰ ਇਸ ਦਾ ਸਿਰਫ ਦੋ ਹੀ ਕਰਾਉਂਦੇ ਆ।
ਜਿਹੜਾ ਮੈਂ ਤੁਹਾਨੂੰ ਕਲਰ ਕਹਿੰਦੀ ਤੀ ਨਾ ਪਰਸੋਂ ਚੌਥੇ ਜੇ ਉਹ ਮੰਗਾ ਕੇ ਰੱਖੋ ਥੋੜਾ ਜਿਹਾ ਹੋਰ।
ਲੋ ਲੋ ਲੋ, ਇਹ ਮੰਡੇ ਨੂੰ ਮਿਲ ਜਾਏਗਾ ਬਰਬਰੀ ਦਾ।
ਹਾਂ, ਉਹ ਮੰਗਾਇਓ, ਮੈਂ ਥੋੜੇ ਦਿਨਾਂ ਤੱਕ ਲਊਂਗੀ। ਮੈਂ ਨਾ ਇਹੋ ਜਿਹਾ ਕਲਰ ਭਾਲਦੀ ਤੀ, ਦੇਖੋ ਜਿਵੇਂ ਇਹ ਲਹਿੰਗਾ, ਇਹੋ ਜਿਹਾ ਕਲਰ, ਪਰ ਇਹ ਜ਼ਿਆਦਾ ਭਰਿਆ ਵਾ, ਉਹ ਗਰਲਿਸ਼ ਜਿਹਾ ਟਾਈਪ ਚਾਹੀਦਾ ਤਾਂ ਮੈਨੂੰ ਵੀ
ਹੂੰ।
ਇੱਕ ਆਹ ਦੇਖਿਓ, ਕੋਈ ਗੱਲ ਨਹੀਂ ਜੀ।
ਜ਼ਿਆਦਾ ਭਰਿਆ ਵਾ ਨਾ ਹੋਵੇ।
ਆਹ ਦੇਖੋ, ਜੇ ਸਿੰਪਲ ਸੋਬਰ ਲੈਣਾ ਬਰਬਰੀ ਦੇ ਵਿੱਚ, ਇਹ ਬੜਾ ਵਧੀਆ ਡਿਜ਼ਾਈਨ ਆਇਆ ਜੀ।
ਬਰਬਰੀ ਇਹੀ ਹੈ, ਮੇਰੇ ਕੋਲ ਯੈਲੋ ਕਲਰ ਦਾ ਸੂਟ ਨਹੀਂ ਹੈ।
ਹੂੰ।
ਆਹ ਦੇਖੋ, ਦੋਨੋਂ ਤਿੰਨੋਂ ਪੀਸ ਬੜੇ ਵਧੀਆ ਇਹਦੇ। ਇਹ ਸਾਰੇ ਗਰਲਿਸ਼ ਆਈਟਮਾਂ ਬਹੁਤ ਪਿਆਰੀਆਂ ਆਈਆਂ ਹੋਈਆਂ। ਲਓ ਜੀ, ਬਾਟਮ।
ਬਹੁਤ ਸੋਹਣਾ ਸੂਟ ਆ। ਇਹਦੀ ਕਿੰਨੀ ਰੇਂਜ ਆ?
ਇਹ 1650 ਦਾ ਲੱਗੂਗਾ ਜੀ, ਲਾਸਟ ਹੀ ਪੀਸ ਪਿਆ ਆਪਣੇ ਕੋਲ। ਅੱਛਾ ਜੀ, ਇੱਕ ਸੂਟ ਇਹ ਦੇਖੋ ਸ਼ਿਮਰ ਦਾ।
ਇਹ ਤਾਂ ਖਾਸਾ ਹੀ ਭਰਿਆ ਵਾ,
ਨਹੀਂ ਨਹੀਂ ਜੀ, ਇਹ ਸਿਰਫ ਨੈਕ ਨੈਕ ਕਰਾਇਆ ਹੈ।
ਕਿਉਂਕਿ ਪਤਾ ਕਿਆ, ਹੁਣ ਮੇਰਾ ਵੇ ਉਵੇਂ ਹੋ ਗਿਆ, ਮੈਂ ਆਪਣੀ ਕੁੜੀ ਨੂੰ ਦੇਖ ਕੇ ਕਰਨਾ, ਵੇ ਉਵੇਂ ਹੀ ਹੋ ਗਿਆ ਬਸ।
ਉਹ ਤਾਂ ਹੈ ਹੀ ਆ।
ਲਓ ਜੀ, ਆਹ ਦੁਪੱਟਾ ਬੜਾ ਪਿਆਰਾ ਇਹਦਾ ਬਣਾਇਆ।
ਵੀ ਜੇ ਮੈਂ ਇਹ ਪਾ ਲਿਆ, ਹਾਏ ਉਹਦੇ ਚੁਭੂਗਾ, ਇਸ ਕਰਕੇ ਮੈਨੂੰ ਪਸੰਦ ਹੀ ਨਹੀਂ ਹੈ। ਬਸ ਆਹ ਕੁਛ ਚੱਲਦਾ ਮਾਈਂਡ ਹੁਣ।
ਲਓ ਜੀ,
ਹੂੰ।
ਇੱਕ ਚੀਜ਼ ਹੁਣ ਇਹ ਵੀ ਆਈ ਹੈ, ਜਿਵੇਂ ਹੁਣ ਇਹ ਦੋਹੇ ਮੌਸਮਾਂ ਦੇ ਵਿੱਚ ਜ਼ਿਆਦਾ ਹੈਵੀ ਤਾਂ ਹੋ ਜਾਂਦੇ ਆ, ਹੁਣ ਸਿੰਪਲ ਵੀ ਸੂਟ ਮੌਸਮ ਦੇ ਅਕੋਰਡਿੰਗ ਆਇਆ ਹੋਇਆ ਸੂਟ। ਆਹ ਦੇਖਿਓ,
ਹੂੰ
ਦੁਪੱਟੇ ਪਿਓਰ ਨਾਲ, ਇਹ ਵਿੰਟਰ ਅਕੋਰਡਿੰਗ।
ਠੀਕ ਆ, ਠੀਕ ਆ।
ਇਹ ਵੀ ਪੀਸ ਬੜਾ ਵਧੀਆ ਆਇਆ।
ਸੂਟ ਭਾਈ ਸਾਰੇ ਹੀ ਸੋਹਣੇ ਆ।
ਹਾਂ, ਇਹ ਸੂਟ ਪਸੰਦ ਕਰ ਲਿਆ ਜੀ, ਇਹਨੇ ਆਪਣੀ ਪਸੰਦ ਦਾ ਲਿੱਤਾ ਹੈ। ਠੀਕ ਆ, ਹੁਣ ਅਸੀਂ ਇਹਦੇ ਨਾਲ ਪੱਗ ਲਾ ਦੇਣੀ, ਸੁੰਨਾ ਨਹੀਂ ਰਹੀਦਾ ਹੁੰਦਾ।
ਹੂੰ।
ਫਿਰ ਉਹਦੇ ਨਾਲ ਉਹ ਪੱਗ ਦੀ ਵਰਤੋਂ ਕਰਕੇ ਹੀ ਬਸ ਆਪਣਾ ਸੂਟ ਸਿਲਾਈ ਕਰ ਸਕਦੀ ਆ।
ਹੂੰ।
ਇਹਦੇ ਘਰ ਵਾਲੇ ਕੋਲ ਮੈਨੂੰ ਪੂਰਾ 100% ਸ਼ੋਰ ਆ ਵੀ ਇਹਦੇ ਨਾਲ ਦੀ ਪੱਗ ਹੋਊਗੀ।
ਹੂੰ।
ਕਿਉਂਕਿ ਰੈੱਡ ਕਲਰ ਦਾ ਸੂਟ
ਸਰਦਾਰ ਆ ਭੈਣ ਕੇ ਮੋਨੇ?
ਸਰਦਾਰ ਹੈ।
ਅੱਛਾ, ਸਰਦਾਰ ਹੈ, ਠੀਕ ਹੈ, ਠੀਕ ਹੈ।
ਤਾਂ ਹੀ ਤਾਂ ਮੈਂ ਕਿਹਾ ਵੀ ਇਹਦੇ ਕੋਲ ਹੋਊਗੀ।
ਠੀਕ ਹੈ।
ਕਿਉਂਕਿ ਵਿਆਹ ਨੂੰ ਰੈੱਡ ਕਲਰ ਦਾ ਸੂਟ ਵੀ ਪੈਣਾ ਫਿਰ, ਹਨਾ?
ਹਾਂ, ਬਿਲਕੁਲ।
ਅੱਛਾ,
ਮਜੈਂਟਾ ਲਿਆ ਅੱਜ। ਠੀਕ ਹੈ।
ਹੋ ਜਾਊਗਾ। ਚਲੋ ਠੀਕ ਹੈ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ। ਸਭ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਇੰਨਾ ਤੁਸੀਂ ਪਿਆਰ ਦੇ ਰਹੇ ਹੋ। ਓਕੇ, ਫਿਰ ਬਾਏ ਬਾਏ।